ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦਾ ਵਚਨ ਸਾਂਝਾ ਕਰਾਂਗਾ ਜੋ ਭਜਨ ਸੰਹਿਤਾ ਵਿੱਚੋਂ ਇੱਕ ਵਰਡ ਆਫ ਗੋਡ ਹੈ। ਹਾਲੇਲੂਇਆ। ਬਾਈਬਲ ਵਿੱਚ ਲਿਖਿਆ ਕਿ ਜਿਹੜਾ ਵਿਅਕਤੀ ਸ਼ਰਾਬ ਪੀਂਦਾ ਹੈ, ਹਾਲੇਲੂਇਆ, ਉੱਥੇ ਲਿਖਿਆ ਕਿ ਅਸੀਂ ਸ਼ੈਤਾਨ ਦੀ ਗੱਲ ਕਰੀਏ ਕਿ ਸ਼ੈਤਾਨ ਸਾਨੂੰ ਨਸ਼ਟ ਕਰਨਾ, ਇੱਕ ਇਨਸਾਨ ਨੂੰ ਸ਼ੈਤਾਨ ਨਸ਼ਟ ਕਰਨਾ ਚਾਹੁੰਦਾ ਹੈ। ਹਾਲੇਲੂਇਆ। ਅਤੇ ਦੂਸਰੀ ਗੱਲ, ਉਹ ਆਪਣੇ ਇੱਕ ਅਲੱਗ-ਅਲੱਗ ਹਥਿਆਰਾਂ ਨਾਲ ਲੋਕਾਂ ਦੇ ਦਿਲ ਵਿੱਚ ਜਾਂ ਤਾਂ ਗੁੱਸਾ ਪਾ ਕੇ ਜਾਂ ਵੈਰ ਪਾ ਕੇ, ਕ੍ਰੋਧ ਪਾ ਕੇ ਜਾਂ ਈਰਖਾ ਪਾ ਕੇ ਜਾਂ ਨਸ਼ੇ ਦੇ ਨਾਲ ਉਹ ਵਾਰ ਕਰਦਾ ਹੈ। ਹਾਲੇਲੂਇਆ। ਜਿਵੇਂ ਪ੍ਰਭੂ ਦੇ ਵਚਨ 'ਚ ਲਿਖਿਆ ਕਿ ਹੇ ਮੇਰੇ ਪੁੱਤਰ, ਮੇਰੀ शिक्षा पर मुँह मत मोड़ना और अपनी मेरी शिक्षा को अपने गले का हार बनाना। ਹਾਲੇਲੂਇਆ। ਬਾਈਬਲ 'ਚ ਲਿਖਿਆ ਕਿ ਆਪਣੇ ਮਾਤਾ ਪਿਤਾ ਦਾ ਆਦਰ ਕਰ। ਹਾਲੇਲੂਇਆ। ਆਪਣੇ ਗੁਆਂਢੀ ਨੂੰ ਪਿਆਰ ਕਰ ਜਿਵੇਂ ਤੂੰ ਆਪਣੇ ਆਪ ਨੂੰ ਕਰਦਾ ਹੈ। ਅੱਜ ਸ਼ੈਤਾਨ ਲੋਕਾਂ ਨੂੰ, ਹਰ ਇੱਕ ਬੰਦੇ ਨੂੰ ਭਰਮਾਉਣਾ ਚਾਹੁੰਦਾ ਹੈ। ਸ਼ੈਤਾਨ ਲੋਕਾਂ ਨੂੰ ਚਾਹੁੰਦਾ ਹੈ ਕਿ ਮੈਂ ਨਸ਼ਟ ਕਰਾਂ। ਸ਼ੈਤਾਨ ਲਿਖਿਆ ਦੁਨੀਆ ਦੇ ਵਿੱਚ ਇੱਕ ਸਿੰਘ ਵਾਂਗੂ ਲਿਖਿਆ ਘੁੰਮਦਾ ਪਿਆ ਹੈ, ਸ਼ੇਰ ਵਾਂਗੂ ਘੁੰਮਦਾ ਪਿਆ ਹੈ ਤਾਂ ਕਿ ਮੈਂ ਕਿਸੇ ਨੂੰ ਫਾੜ ਖਾਵਾਂ। ਹਾਲੇਲੂਇਆ। ਸ਼ੈਤਾਨ ਲੋਕਾਂ ਨੂੰ ਭੁਲੇਖੇ ਵੀ ਪਾਉਂਦਾ ਹੈ। ਹਾਲੇਲੂਇਆ। ਭੁਲੇਖਾ ਇਹ ਕਹਿ ਸਕਦੇ ਹੋ ਕਿ ਲੋਕਾਂ ਨੂੰ ਵੈਰ ਪਾ ਸਕ ਵੈਰ ਪਾ ਰਿਹਾ ਲੋਕਾਂ ਦੇ ਦਿਲਾਂ ਵਿੱਚ। ਸੋ ਵਚਨ ਮੈਂ ਸਾਂਝਾ ਕਰਾਂਗਾ ਤੁਹਾਡੇ ਨਾਲ, ਜਿਵੇਂ ਬਾਈਬਲ 'ਚ ਲਿਖਿਆ ਕਿ ਤੁਸੀਂ ਕਿਸੇ ਤਰ੍ਹਾਂ ਦੀ ਵੀ, ਬਾਈਬਲ ਇਹ ਆਖਦੀ ਕਿ ਪਰਮੇਸ਼ਰ ਨੇ ਸਭ ਕੁਝ ਬਣਾਇਆ ਤੇ ਤੇ ਪਰਮੇਸ਼ਰ ਦੀ ਉਸਤਤ ਕਰੋ, ਧੰਨਵਾਦ ਕਰੋ। ਹਾਲੇਲੂਇਆ। ਤੁਹਾਨੂੰ ਭਜਨ ਸੰਹਿਤਾ ਇੱਕ ਸੌ ਅਠਤਾਲੀ ਨੰਬਰ ਦਾ ਪਰ ਸਾਂਝਾ ਕਰਾਂਗਾ। ਹਾਲੇਲੂਇਆ। ਉਸ ਵਿੱਚ ਦੂਸਰੀ ਤੋਂ ਮੈਂ ਪੜ੍ਹਾਂਗਾ। ਤੁਸੀਂ ਸਾਰੇ ਦੂਤੋ ਯਹੋਵਾ ਦੀ ਉਸਤਤ ਕਰੋ, ਉਸ ਦੀ ਸਾਰੀ ਫੌਜ ਵਾਲਿਓ ਉਸ ਦੀ ਉਸਤਤ ਕਰੋ। ਸੂਰਜ ਅਤੇ ਚੰਨ ਯਹੋਵਾ ਦੀ ਉਸਤਤ ਕਰੋ, ਤਾਰਿਓ ਅਤੇ ਆਕਾਸ਼ ਦੀ ਰੋਸ਼ਨੀਓ ਉਸ ਦੀ ਉਸਤਤ ਕਰੋ। ਯਹੋਵਾ ਦੀ ਉਸਤਤ ਕਰੋ, ਸਭ ਤੋਂ ਉੱਚੇ ਸਵਰਗ ਵਿੱਚ ਆਕਾਸ਼ ਉਤਲੇ ਪਾਣੀਓ ਉਸ ਦੀ ਉਸਤਤ ਕਰੋ। ਯਹੋਵਾ ਦੇ ਨੇਮ ਦੀ ਉਸਤਤ ਕਰੋ, ਕਿਉਂਕਿ ਕਿਉਂ ਕਿਉਂਕਿ ਪਰਮੇਸ਼ਰ ਨੇ ਆਦੇਸ਼ ਦਿੱਤਾ ਤਾਂ ਇਹ ਸਾਰੀਆਂ ਚੀਜ਼ਾਂ ਦੀ ਸਾਜਨਾ ਹੋਈ। ਹਾਲੇਲੂਇਆ। ਪਰਮੇਸ਼ਰ ਨੇ ਇਹ ਚੀਜ਼ਾਂ ਸਦਾ ਵਾਸਤੇ ਰਹਿਣ ਲਈ ਬਣਾਈਆਂ। ਪਰਮੇਸ਼ਰ ਨੇ ਨੇਮ ਬਣਾਏ ਜਿਹੜੇ ਕਦੇ ਨਹੀਂ ਮੁੱਕਣਗੇ।
ਧਰਤੀ ਉੱਤੇ ਹਰ ਸ਼ੈ ਯਹੋਵਾਹ ਦੀ ਉਸਤਤਿ ਕਰੇ, ਮਹਾਸਾਗਰ ਤੇ ਉਸਦੇ ਵਿਚਲੇ ਜਾਨਵਰੋ ਯਹੋਵਾਹ ਦੀ ਉਸਤਤਿ ਕਰੋ। Hallelujah, amen. Thank you Jesus, hallelujah. ਸੋ ਇਸ ਤਰ੍ਹਾਂ ਲਿਖਿਆ ਗਿਆ ਕਿ ਪਰਮੇਸ਼ਰ ਨੇ ਸਭ ਕੁਝ ਬਣਾਇਆ ਤੇ ਉਸ ਦੀ ਉਸਤਤਿ ਕਰੋ। Hallelujah, thank you Jesus, hallelujah. ਤੇ ਸੈਕਿੰਡ ਵਰਡ ਤੁਹਾਨੂੰ ਮੈਂ ਇੱਕ ਹੋਰ ਸਾਂਝਾ ਕਰਾਂਗਾ ਕਿ ਜਿਵੇਂ ਜੇਕਰ ਤੁਸੀਂ ਅੱਜ ਕਿਸੇ ਕੋਲ ਪੁੱਛੋ ਕਿ ਤੂੰ ਨਸ਼ਾ ਕਿਉਂ ਪੀਣ ਲੱਗ ਗਿਆ ਜਾਂ ਕੀ ਰੀਜ਼ਨ ਹੈ ਨਾ, ਬਟ ਉਹਦੇ ਕੋਲ ਕਿਸੇ ਨੂੰ ਗਲਤ ਸੰਗਤੀ ਜਾਂ ਕਿਸੇ ਕੋਈ ਆਪਣੇ ਬੋਝ ਦੇ ਵਿੱਚ ਆ ਕੇ ਕਹਿੰਦਾ ਮੈਂ ਨਸ਼ਾ ਪੀਣ ਲੱਗ ਗਿਆ। ਸਟਰੈਸ ਵਿੱਚ ਹੋ ਕੇ ਨਸ਼ੇ ਦਾ ਸਹਾਰਾ ਲੈਣਾ, ਉਸਦਾ ਕੋਈ ਹੱਲ ਨਹੀਂ ਹੋਵੇਗਾ। ਹਾਲੇਲੂਇਆ। ਬਟ ਨਸ਼ਾ ਕੋਈ ਤੁਹਾਨੂੰ ਆਖੇਗਾ ਕਿ ਨਹੀਂ, ਮੈਂ ਮੈਂ ਆਪਣੇ ਦੋਸਤਾਂ ਕੋਲ ਨਸ਼ਾ ਨਸ਼ੇ ਦਾ ਜਿਹੜਾ ਇੱਕ ਛੋਟਾ ਜਿਹਾ ਜਿਹੜਾ ਤੁਹਾਨੂੰ ਸ਼ੈਤਾਨ ਨਸ਼ੇ ਦੀ ਇੱਕ ਛੋਟਾ ਜਿਹਾ ਤੁਹਾਨੂੰ ਲੱਗਦਾ ਪਹਿਲਾਂ ਅਸੀਂ ਇੰਜੋਇਮੈਂਟ ਲਈ ਕਰਦੇ ਹਾਂ, ਬਟ ਉਹ ਜਦੋਂ ਤੁਹਾਨੂੰ ਕਦੋਂ ਇੰਜੋਇਮੈਂਟ ਦੇ ਵਿੱਚੋਂ ਕਦੋਂ ਉਹ ਇੱਕ ਸ਼ਰਾਪ ਦੇ ਵਾਂਗੂ ਤੁਹਾਨੂੰ ਲੱਗਣ ਲੱਗ ਜਾਵੇਗਾ, ਤੁਹਾਨੂੰ ਪਤਾ ਨਹੀਂ ਲੱਗੇਗਾ। ਹਾਲੇਲੂਇਆ। ਇਹ ਇੱਕ ਸ਼ਰਾਪ ਹੈ ਧਰਤੀ ਦੇ ਉੱਤੇ ਜਿਹੜਾ ਕਿ ਖੁਦਾ ਨੇ ਖੁਦਾ ਨੇ ਧਰਤੀ ਨੂੰ ਸ਼ਰਾਪਿਤ ਕੀਤਾ ਸੀ। ਬਟ ਇਹ ਨਹੀਂ ਕਿ ਨਸ਼ਾ ਨਸ਼ਾ ਜਿਹੜੇ ਹੈ ਕਿ ਇੱਕ ਨਸ਼ਾ ਇੱਕ ਸ਼ਰਾਪ ਹੀ ਹੋ ਸਕਦਾ, ਵੰਸ਼ਿਕ ਸ਼ਰਾਪਾਂ ਵਿੱਚ ਵੀ ਆ ਆ ਜਾਂਦਾ ਹੈ। ਹਾਲੇਲੂਇਆ। ਨਸ਼ਾ ਜੋ ਹੈ ਇੱਕ, ਜੇ ਧਰਤੀ ਸ਼ਰਾਪਿਤ ਹੋਈ, ਧਰਤੀ ਪਰਮੇਸ਼ਰ ਨੇ ਆਖਿਆ ਕਿ ਇਹ ਧਰਤੀ ਹੁਣ ਕੀਟ ਕਾਂਟੇ ਉਗਾਵੇਗੀ, ਜੰਗਲੀ ਬੂਟੀ ਕੀਟ ਕਾਂਟੇ ਉਗਾਇਆ ਕਰਨਗੀ। ਪਰ ਉਸ ਸਮੇਂ ਜਦੋਂ ਪਰਮੇਸ਼ਰ ਨੇ ਅਦਨ ਦੇ ਬਾਗ ਵਿੱਚ ਹੀ ਲਿਖੋ, ਜੇ ਅਦਨ ਦੇ ਬਾਗ ਵਿੱਚ ਲਿਖਿਆ ਜਦੋਂ ਫੁੱਲ, ਪੇੜ ਪੌਦੇ, ਫਰੂਟਸ ਸੀ ਜਦ, ਹਾਲੇਲੂਇਆ, ਫਰੂਟਸ ਸੀ ਜਦ ਉੱਥੇ, ਅਤੇ ਅਦਨ ਦੇ ਬਾਗ ਵਿੱਚੋਂ ਪਰਮੇਸ਼ਰ ਨੇ ਲਿਖਿਆ ਸਭ ਕੁਛ ਇਹ ਚੀਜ਼ਾਂ ਰੱਖੀਆਂ ਹੋਈਆਂ ਸਨ। ਹਾਲੇਲੂਇਆ। ਪਰ ਜਿਹੜਾ ਸ਼ਰਾਪਿਤ ਹੋਈ ਧਰਤੀ, ਜਿਹੜਾ ਸ਼ੈਤਾਨ ਦੀ ਗੱਲ ਸੁਣੀ, ਇਹ ਧਰਤੀ ਸ਼ਰਾਪਿਤ ਹੋਈ। ਹਾਲੇਲੂਇਆ। ਜਦੋਂ ਸ਼ਰਾਪਿਤ ਹੋਈ ਅਤੇ ਕੀਟ ਕਾਂਟੇ ਜੰਗਲੀ ਬੂਟੀ ਉਗਾਉਣ ਲੱਗ ਪਈ। ਹਾਲੇਲੂਇਆ। ਸੋ ਪਰਮੇਸ਼ਰ ਨੇ ਆਖਿਆ ਕਿ ਸਾਨੂੰ ਸਿੱਧ ਬਣਨ ਦੀ ਲੋੜ ਹੈ। ਹਾਲੇਲੂਇਆ। ਯਹੋਵਾ ਕਾ ਭੈ ਮਾਨਨਾ ਬੁੱਧੀ ਕਾ ਆਰੰਭ ਹੈ। Hallelujah. Thank you Lord Jesus, hallelujah. ਖੁਦਾਵੰਦ ਦੀ ਆਸ਼ੀਸ਼ ਤੁਹਾਡੇ ਜੀਵਨਾਂ ਵਿੱਚ ਵੱਡੇ ਕਾਰਜ ਕਰੇ। ਖੁਦਾਵੰਦ ਦੀ ਬਰਕਤ ਤੁਹਾਡੇ ਜੀਵਨਾਂ ਵਿੱਚ ਸੰਭਾਲੇ ਤੇ ਤੁਹਾਨੂੰ ਹੀਲ ਤੇ ਡਿਲੀਵਰ ਹਮੇਸ਼ਾ ਕਰੇ ਖੁਦਾ ਬਾਪ। Hallelujah, praise the Lord. ਜੇ ਅਸੀਂ ਨਸ਼ੇ ਦੀ ਗੱਲ ਕਰੀਏ ਤੇ ਨਸ਼ਾ ਕੋਈ ਕਹੇਗਾ ਕਿ ਮੈਂ ਨਸ਼ਾ ਆਪਣੇ ਦੋਸਤਾਂ ਨਾਲ ਬੈਠ ਉੱਠ ਕੇ ਕਰਨਾ ਸ਼ੁਰੂ ਕਰ ਦਿੱਤਾ, ਪਰ ਨਸ਼ਾ ਦੀ ਸੰਗ ਤੋਂ ਖਾਣਾ ਖਾਓ। ਬਾਈਬਲ ਇਹ ਆਖਦੀ ਹੈ ਕਿ ਹੇ ਹੇ ਵਿਅਕਤੀ, ਬਾਈਬਲ ਇਹ ਆਖਦੀ ਹੈ ਕਿ ਜੋ ਤੂੰ ਬੀਜੇਂਗਾ ਉਹ ਤੂੰ ਕੱਟੇਂਗਾ। ਹਾਲੇਲੂਇਆ। ਜੋ ਤੂੰ ਨਹੀਂ ਬੀਜੇਂਗਾ ਉਹ ਤੂੰ ਨਹੀਂ ਕੱਟੇਂਗਾ। ਹਾਲੇਲੂਇਆ। ਅਤੇ ਬਾਈਬਲ ਇਹ ਆਖਦੀ ਹੈ ਕਿ ਪਰਮੇਸ਼ਰ ਦਾ ਭੈ ਮੰਨਣਾ ਬੁੱਧੀ ਦਾ ਆਰੰਭ ਹੈ। ਹਾਲੇਲੂਇਆ। ਅਤੇ ਬਾਈਬਲ ਇਹ ਆਖਦੀ ਹੈ ਕਿ ਕਿ ਚੰਗੀ ਬੁਰੀ ਸੰਗਤੀ ਚੰਗੇ ਚਰਿੱਤਰ ਨੂੰ ਵੀ ਖਰਾਬ ਕਰ ਦਿੰਦੀ ਹੈ। ਸੋ ਪਰਮੇਸ਼ਰ ਨੇ ਇੱਕ ਖਮੀਰ, ਇੱਕ ਚੰਗਾ ਖਮੀਰ ਬਣ ਕੇ ਚੱਲ, ਇੱਕ ਇੱਕ ਨਮਕ ਵਾਂਗ ਚੱਲ। ਤੂੰ ਇੱਕ ਨਮਕ ਦੇ ਵਾਂਗ ਹੈ। ਜੇਕਰ ਤੇਰਾ ਸਵਾਦ ਵਿਗੜ ਜਾਏ ਤਾਂ ਤੈਨੂੰ ਕੌਣ ਠੀਕ ਕਰ ਸਕਦਾ ਹੈ? ਨਾ ਉਹ ਖੇਤਾਂ ਵਿੱਚ ਇਹ ਕੰਮ ਆਵੇਗਾ ਅਤੇ ਨਾ ਕਿਸੇ ਹੋਰ ਚੀਜ਼ ਵਿੱਚ ਕੰਮ ਆਵੇਗਾ, ਜੇਕਰ ਉਹਦਾ ਸਵਾਦ ਹੀ ਵਿਗੜ ਜਾਵੇ। ਹਾਲੇਲੂਇਆ। ਸੋ ਪਰਮੇਸ਼ਰ ਨੇ ਆਖਿਆ ਕਿ ਨਮਕ ਆਪਣਾ ਸਵਾਦ ਬਣਾਏ ਰੱਖੇ ਅਤੇ ਵਧੀਆ ਹੈ। ਹਾਲੇਲੂਇਆ। ਪਰਮੇਸ਼ਰ ਤੁਹਾਨੂੰ ਆਪਣੇ ਵਚਨ ਦੁਆਰਾ ਬਲੈਸ ਕਰੇ, ਤੁਹਾਨੂੰ ਆਸ਼ੀਸ਼ਿਤ ਕਰੇ ਖੁਦਾਵੰਦ ਦਾ ਵਚਨ। ਮੈਂ ਪ੍ਰਾਰਥਨਾ ਕਰਦਾ ਹਾਂ, ਹੇ ਸਵਰਗੀ ਪਿਤਾ, ਮੈਂ ਪ੍ਰਾਰਥਨਾ ਕਰਦਾ ਹਾਂ ਤੇਰੇ ਨਾਮ ਵਿੱਚ ਜਿਹੜਾ ਵਚਨ ਵੀ ਪਰਮੇਸ਼ਰ ਦੀ ਜ਼ਿੰਦਗੀ 'ਚ ਆਵੇ ਤੇ ਸਭ ਵਚਨ ਨੂੰ ਬਲੈਸ ਕਰਨ, ਤੇਰਾ ਨਾਮ ਬਲੈਸ ਕਰੇ। ਹਾਲੇਲੂਇਆ। ਪਵਿੱਤਰ ਆਤਮਾ ਜ਼ਰੀਏ ਤੁਹਾਨੂੰ ਇਹ ਵਚਨ ਸਾਂਝਾ ਕਰਾਂਗਾ ਕਰਦਾ ਹਾਂ ਕਿ ਜਦ ਇੱਕ ਵਿਅਕਤੀ ਜੇ ਸ਼ਰਾਬ ਪੀਂਦਾ ਹੈ ਤੇ ਬਾਈਬਲ 'ਚ ਲਿਖਿਆ ਕਿ ਫਿਰ ਉਹ ਵਿਅਕਤੀ ਕਹੇਗਾ ਕਿ ਤੁਸੀਂ ਕਿ ਲੋਕਾਂ ਨੇ ਮੈਨੂੰ ਮਾਰਿਆ, ਮੈਨੂੰ ਸੱਟ ਨਹੀਂ ਲੱਗੀ, ਅਤੇ ਲੋਕਾਂ ਨੇ ਮੈਨੂੰ ਅਤੇ ਮੇਰੀ ਮੈਂ ਮੇਰੀ ਦਾਰੂ ਪੀਤੀ ਹੋਈ ਜਾਂ ਮੇਰੀ ਸ਼ਰਾਬ ਪੀਤੀ ਹੋਈ, ਲੋਕ ਇਹ ਆਖਣਗੇ ਕਿ ਕਿ ਹੁਣ ਵਚਨ 'ਚ ਵੀ ਆਖਿਆ ਆਖਿਆ ਗਿਆ ਕਿ ਫਿਰ ਫਿਰ ਵਿਅਕਤੀ ਆਖੇਗਾ ਕਿ ਮੈਂ ਹੋਰ ਪੀਵਾਂ ਅਤੇ ਮੈਂ ਉਸ ਤੋਂ ਬਾਅਦ ਵਿੱਚ ਜਦ ਮੇਰੀ ਇਹ ਉਤਰੇਗੀ ਤਾਂ ਮੈਂ ਹੋਰ ਦੁਬਾਰਾ ਫਿਰ ਪੀਵਾਂ। ਸੋ ਇੱਕ ਜਿਹੜਾ ਨਸ਼ੇ ਦਾ ਜਿਹੜਾ ਇੱਕ ਝਾਂਸਾ ਹੈ, ਪਰਮੇਸ਼ਰ ਨੇ ਨਹੀਂ, ਖੁਦਾ ਨਹੀਂ ਕਹਿੰਦਾ ਕਿਸੇ ਨੂੰ ਨਸ਼ਾ ਕਰੋ। ਇਹ ਸ਼ੈਤਾਨ ਤੁਹਾਨੂੰ ਡੈਵਲਿਸ਼ ਡੈਵਲ ਦੀ ਸ਼ਕਤੀ ਹੈ, ਡੈਵਲ ਦੀ ਜਿਹੜੀ ਆ ਖਰਾਬੀ, ਡੈਵਲ ਦੀ ਖਰਾਬੀ। ਹਾਲੇਲੂਇਆ। ਡੈਵਲ ਚਾਹੁੰਦਾ ਕਿ ਤੁਹਾਨੂੰ ਜ਼ਿੰਦਗੀ ਵਿੱਚ ਹਰ ਇੱਕ ਬੰਧਨ ਬੌਂਡੇਜ ਬਣੇ। ਲੋਕਾਂ ਦੇ ਜੋ ਰਿਸ਼ਤੇ ਹੁੰਦੇ ਹਨ ਉਹ ਟੁੱਟ ਜਾਂਦੇ ਹਨ। ਲੋਕਾਂ ਦੇ ਘਰਾਂ ਵਿੱਚ ਕੀ ਕਰਦਾ ਸ਼ੈਤਾਨ? ਦਾਰੂ ਦੇ ਨਾਲ ਕਲੇਸ਼ ਕਰਦਾ ਹੈ, ਝਗੜੇ, ਈਰਖਾ, ਵੈਰ, ਵਿਰੋਧ, ਗੁੱਸਾ। ਸੋ ਪਰਮੇਸ਼ਰ ਲਿਖਿਆ ਕਿ ਚੋਰ ਚੋਰੀ ਕਰਨ ਲਈ, ਘਾਤ ਕਰਨ ਲਈ ਅਤੇ ਨਸ਼ਟ ਕਰਨ ਲਈ ਆਉਂਦਾ ਹੈ। ਮੈਂ ਆਇਆ ਹਾਂ ਬਚਾਉਣ ਲਈ, ਸਦੀਪਕ ਜੀਵਨ ਦੇਣ ਲਈ ਆਇਆ ਹਾਂ।
ਪਰਮੇਸ਼ਰ ਤੁਹਾਨੂੰ ਪਵਿੱਤਰ ਜੀਵਨ ਦੇਣਾ ਚਾਹੁੰਦਾ ਹੈ। ਪਰਮੇਸ਼ਰ ਕਹਿੰਦਾ ਪਵਿੱਤਰ ਬਣੋ, ਸਿੱਧ ਬਣੋ, ਜਿਵੇਂ ਮੈਂ ਪਵਿੱਤਰ ਹਾਂ, ਸਿੱਧ ਹਾਂ। ਹਾਲੇਲੂਇਆ। ਪਵਿੱਤਰ ਬਣਨਾ, ਸਿੱਧ ਬਣਨਾ। ਹਾਲੇਲੂਇਆ। ਜੇ ਮੈਂ ਪਵਿੱਤਰ ਹਾਂ। ਗੋਡ ਨੇ ਨਹੀਂ ਕਿਹਾ ਦਾਰੂ ਪੀਓ। ਗੋਡ ਨੇ ਨਹੀਂ ਕਿਹਾ ਸਿਗਰਟ ਸਿਗਰਟ ਯੂਜ਼ ਕਰਦੇ ਹੋ, ਐਨਕਾਂ ਲਾ ਕੇ ਸਿਗਰਟ ਪੀਂਦੇ ਲੋਕ। ਗੋਡ ਨੇ ਨਹੀਂ ਕਿਹਾ ਸਿਗਰਟ ਪੀਓ। ਗੋਡ ਨਹੀਂ ਕਹਿੰਦਾ। ਹਾਲੇਲੂਇਆ। ਖੁਦਾ ਤੁਹਾਨੂੰ ਆਪਣੇ ਵਚਨ ਦੁਆਰਾ ਬਲੈਸ ਕਰੇ, ਤੁਹਾਨੂੰ ਆਸ਼ੀਸ਼ ਤੇ ਸ਼ਾਂਤੀ ਦੇ ਨਾਲ ਪ੍ਰਭੂ ਆਪਣੀ ਫਾਇਰ ਦੇ ਨਾਲ ਬਲੈਸ ਕਰੇ। God bless you all. ਖੁਦਾਵੰਦ ਦਾ ਫਾਇਰ, ਖੁਦਾਵੰਦ ਦੀ ਸ਼ਕਤੀ, ਖੁਦਾਵੰਦ ਦੀ ਸਮਝ ਤੁਹਾਡੇ ਜੀਵਨ ਵਿੱਚ ਵੱਡੇ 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 ਕੰਮ ਕਰੇ। In the name of the Lord God Jesus Christ. Praise the Lord in the name of the Lord God Jesus Christ. God bless you all. Sabidamski.